ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਿਸਾਨ ਵੀਰੋ, ਇਸ ਵੀਡੀਓ 'ਚ ਗੱਲਬਾਤ ਕਰਨੀ ਆ ਝੋਨੇ ਦੀ ਫਸਲ ਦੇ ਵਿੱਚ ਝੂਠੀ ਕਾਂਗਿਆਰੀ, ਫਾਲਸ ਸਮੱਟ, ਗਟੋਲੀ ਰੋਗ, ਹਲਦੀ ਰੋਗ ਕਿਸਾਨ ਵੀਰ ਕਈ ਵਾਰ ਕਹਿੰਦੇ ਆ। ਇਹਦੇ ਬਾਰੇ ਨਾ ਜਦੋਂ ਅਟੈਕ ਹੋ ਜਾਂਦਾ, ਉਦੋਂ ਬਾਅਦ ਮੈਂ ਪਿਛਲੇ ਸਾਲਾਂ 'ਚ ਵੀ ਦੇਖਿਆ, ਪਿਛਲੇ ਸਾਲ ਵੀ ਜਦੋਂ ਗਟੋਲੀ ਬਣ ਜਾਂਦੀ ਹੈ, ਉਦੋਂ ਬਾਅਦ ਕਿਸਾਨ ਵੀਰ ਜਿਹੜੇ ਹੈਗੇ ਉਹਦੇ ਵਿੱਚ ਸਪਰੇਆਂ ਕਰਨ ਲੱਗ ਪੈਂਦੇ, ਜਿਹੜਾ ਕਿ ਸਿਰਫ ਅਤੇ ਸਿਰਫ ਖਰਚਾ ਹੀ ਹੁੰਦਾ ਅਤੇ ਖੇਚਲ ਹੁੰਦੀ ਹੈ, ਰੋਕਥਾਮ ਬਿਲਕੁਲ ਨਹੀਂ ਹੁੰਦੀ। ਜਦੋਂ ਰੋਗ ਆ ਗਿਆ, ਉਹਦੀ ਬਿਲਕੁਲ ਰੋਕਥਾਮ ਨਹੀਂ। ਉਦੋਂ ਬਾਅਦ ਜਿਹੜਾ ਹੈਗਾ ਆਪਾਂ ਖੇਤਾਂ ਦੇ ਵਿੱਚ ਫਿਰ ਕੇ ਇਸ ਰੋਗ ਨੂੰ ਵਧਾ ਤਾਂ ਸਕਦੇ ਹਾਂ, ਘਟਾ ਨਹੀਂ ਸਕਦੇ। ਸੋ ਬੇਨਤੀ ਹੈ ਕਿ ਇਸ ਰੋਗ ਨੂੰ ਆਪਾਂ ਆਉਣ ਤੋਂ ਪਹਿਲਾਂ ਰੋਕ ਸਕਦੇ ਹਾਂ। ਉਹਦੇ ਵਿੱਚ ਕੁਝ ਕੁ ਸਾਵਧਾਨੀਆਂ ਹੁੰਦੀਆਂ ਨੇ ਅਤੇ ਫਿਰ ਜਿਹੜੀ ਹੈਗੀ ਪ੍ਰੀਕੋਸ਼ਨਰੀ ਆਪਣੀ ਸਪਰੇਅ ਹੁੰਦੀ ਹੈ। ਇਹ ਰੋਗ ਹੈ ਜਿਹੜਾ ਉਹ ਬੀਜ, ਜ਼ਮੀਨ ਅਤੇ ਹਵਾ ਰਾਹੀਂ ਫੈਲਦਾ, ਜਿਹਦੇ ਵਿੱਚ ਦਾਣਿਆਂ ਦੀ ਜਗ੍ਹਾ 'ਤੇ ਮੁੰਜਰ ਦੇ ਵਿੱਚ ਹਰੇ ਰੰਗ ਦੀ ਜਾਂ ਪੀਲੇ ਰੰਗ ਦੀ, ਪੀਲੇ ਤੋਂ ਹਰੇ ਰੰਗ ਦੀ, ਗੂੜ੍ਹੇ ਹਰੇ ਰੰਗ ਦੀ, ਕਈ ਵਾਰ ਕਾਲੇ ਵੀ ਬ ਹੋ ਜਾਂਦੇ ਸਪੋਰ, ਧੂੜੇਦਾਰ ਉੱਲੀ ਦੇ ਗੋਲੇ ਬਣ ਜਾਂਦੇ ਆ। ਮੁੰਜਰ ਪੂਰੀ ਦੀ ਪੂਰੀ ਨਹੀਂ ਇਹਦੇ ਨਾਲ ਪ੍ਰਭਾਵਿਤ ਹੁੰਦੀ, ਕੁਝ ਕੁ ਦਾਣਿਆਂ ਦੀ ਜਗ੍ਹਾ 'ਤੇ ਧੂੜੇਦਾਰ ਉੱਲੀ ਦੇ ਗੋਲੇ ਬਣਦੇ ਆ। ਇਹਦੇ ਨਾਲ ਕੁਆਲਿਟੀ ਵੀ ਖਰਾ ਖਰਾਬ ਹੁੰਦੀ ਹੈ ਅਤੇ ਜਿਹੜਾ ਜਿੱਥੇ ਦਾਣੇ ਬਣਨੇ ਸੀ ਉਹਨਾਂ ਦੀ ਜਗ੍ਹਾ 'ਤੇ ਜਿਹੜੀ ਉੱਲੀ ਰੋਗ ਬਣ ਜਾਂਦਾ, ਤਾਂ ਉਹਦੇ ਨਾਲ ਝਾੜ 'ਤੇ ਵੀ ਫਰਕ ਪੈਂਦਾ, ਕੁਆਲਿਟੀ 'ਤੇ ਵੱਡਾ ਫਰਕ ਪੈਂਦਾ। ਅਤੇ ਉਹ ਜੇ ਬੀਜ ਆਪਾਂ ਅੱਗੇ ਤੋਂ ਵਰਤਦੇ ਜਾਂ ਉੱਥੇ ਜਿਹੜੇ ਹੈਗੇ ਜਦੋਂ ਇਹ ਰੋਗ ਬਣ ਗਿਆ ਅਤੇ ਖੇਤ ਦੇ ਵਿੱਚ ਇਹਦੇ ਸਪੋਰ ਖਿੱਲਰ ਗਏ, ਤਾਂ ਫਿਰ ਇਹ ਰੋਗ ਜਿਹੜਾ ਹੈਗਾ ਅਗਲੇ ਸਾਲ ਵੀ ਆਪਣੇ ਫਸਲ ਦੇ ਵਿੱਚ ਆ ਸਕਦਾ। ਇਹਦੀਆਂ ਜਿਹੜੀਆਂ ਫੇਵਰੇਬਲ ਕੰਡੀਸ਼ਨ ਨੇ, ਮਤਲਬ ਆਉਂਦਾ ਕਿਹਨਾਂ ਹਾਲਾਤਾਂ 'ਚ ਹੈ, ਇੱਕ ਤਾਂ ਜਿੱਥੇ ਆਪਾਂ ਯੂਰੀਆ ਓਵਰਡੋਜ਼ ਪਾਈ ਹੈ, ਜਿੱਥੇ ਲਗਾਤਾਰ ਖੇਤਾਂ 'ਚ ਪਾਣੀ ਖੜ੍ਹਾ ਰਿਹਾ, ਜਾਂ ਨਿਸਾਰੇ ਸਮੇਂ ਬੱਦਲਵਾਈ, ਸਿੱਲ, ਮੀਂਹ ਪੈਣਾ, ਤੇਜ਼ ਹਵਾਵਾਂ ਵਗਣੀਆਂ, ਇਹਨਾਂ ਨਾਲ ਰੋਗ ਬੜਾ ਫੈਲਦਾ, ਕਿਉਂਕਿ ਜਿਹੜੀ ਇਹ ਰਿਪਰੋਡਕਟਿਵ ਸਟੇਜ ਹੁੰਦੀ ਹੈ ਨਾ, ਜਦੋਂ ਮੁੰਜਰ ਬਣਨੀ ਆ ਅਤੇ ਨਿਸਾਰਾ ਹੋਣਾ, ਉਦੋਂ ਜਿਹੜਾ ਸਭ ਤੋਂ ਵੱਧ ਇਸ ਰੋਗ ਦਾ ਪ੍ਰਭਾਵ ਪੈ ਸਕਦਾ, ਕਿਉਂਕਿ ਫਸਲ ਆ ਜਿਹੜੀ ਬੜੀ ਸੈਂਸਟਿਵ ਹੁੰਦੀ ਹੈ ਉਹ ਸਟੇਜ ਦੇ ਉੱਤੇ, ਅਤੇ ਰੋਗ ਆ ਸਕਦਾ। ਕਈ ਵਾਰ ਜਿਹੜਾ ਹੈਗਾ ਨਿਸਾਰੇ ਸਮੇਂ ਮੁੰਜਰਾਂ ਠੀਕ ਹੁੰਦੀਆਂ, ਜਦੋਂ ਦੋਧਾ ਭਰਨ ਲੱਗਦਾ ਤਾਂ ਉਦੋਂ ਹੀ ਆਪਾਂ ਨੂੰ ਪਤਾ ਲੱਗਦਾ ਕਿ ਦਾਣਿਆਂ ਦੀ ਥਾਂ 'ਤੇ ਜਿਹੜਾ ਦੋਧੇ ਦੀ ਥਾਂ 'ਤੇ ਉਹਦੇ ਵਿੱਚ ਸਪੋਰ ਭਰਨ ਲੱਗ ਪਏ। ਇਸ ਕਰਕੇ ਜਿਹੜੀ ਯੂਰੀਆ ਰੋਕ ਕੇ ਪਾਓ, ਯੂਰੀਆ ਤੀਹ ਤੀਹ ਕਿੱਲੋ ਦੀਆਂ ਕਿਸ਼ਤਾਂ ਪਾਓ, ਟੁੱਟਵੀਂ ਯੂਰੀਆ ਪਾਓ, ਖੇਤ ਨੂੰ ਹਵਾ ਲਵਾ ਕੇ ਪਾਣੀ ਲਾਓ, ਲਗਾਤਾਰ ਖੇਤ 'ਚ ਪਾਣੀ ਖੜ੍ਹਾ ਨਾ ਰੱਖੋ। ਓਵਰਡੋਜ਼ ਜਿੱਥੇ ਯੂਰੀਆ ਦੀ ਪਊਗੀ, ਖਾਸ ਤੌਰ 'ਤੇ ਜਿਵੇਂ ਪੀ ਆਰ ਇੱਕ ਸੌ ਛੱਬੀ ਬਾਰੇ ਕਿਸਾਨ ਵੀਰ ਕਹਿੰਦੇ ਕਿ ਪੰਜ ਗੱਟੇ ਲੈ ਜਾਂਦਾ, ਚਾਰ ਗੱਟੇ ਲੈ ਜਾਂਦਾ, ਉੱਥੇ ਤੁਹਾਡੇ ਇਹ ਨੱਬੇ ਪਰਸੈਂਟ ਚਾਂਸ ਬਣ ਜਾਂਦੇ ਕਿ ਇਹ ਰੋਗ ਆਵੇ ਅਤੇ ਬੜਾ ਇਹ ਖਰਾਬ ਕਰਦਾ। ਜਦੋਂ ਇਹ ਰੋਗ ਆ ਜਾਂਦਾ, ਬੜੀ ਖੇਤ ਵੀ ਜਿਹੜਾ ਹੈਗਾ ਮਾੜਾ ਲੱਗਦਾ, ਕੁਆਲਿਟੀ 'ਤੇ ਵੀ ਅਸਰ ਪੈਂਦਾ ਅਤੇ ਆਪਣਾ ਬਾਅਦ 'ਚੋਂ ਆਪਾਂ ਕਈ ਕਿਸਾਨ ਵੀਰ ਬਾਅਦ 'ਚੋਂ ਵੀ ਸਪਰੇਆਂ ਕਰਨ ਲੱਗ ਪੈਂਦੇ, ਖਰਚਾ ਵੀ ਹੋ ਜਾਂਦਾ। ਤਾਂ ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ?
ਕਿ ਫਸਲ ਜਦੋਂ ਗੋਭ 'ਚ ਆਪਣੀ, ਗੋਭ ਸਮੇਂ, ਨਸਾਰੇ ਸਮੇਂ ਨਹੀਂ, ਗੋਭ ਸਮੇਂ ਜਦੋਂ ਮੁੰਜਰ ਬਣ ਰਹੀ ਹੈ, ਇਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਈ ਹੋਈ ਕਿ ਕਿਹੜੀਆਂ ਕਿ ਕਿਸਮਾਂ ਨੇ ਕਦੋਂ ਉਹ ਗੋਭ 'ਚ ਹੁੰਦੀਆਂ, ਉਦੋਂ ਤੁਸੀਂ ਚਾਰ ਸੌ ਮਿਲੀਲੀਟਰ ਗਲੀਲੀਓ ਵੇ ਛਿਆਲੀ ਸੋਰੀ ਅਠਾਰਾਂ ਪੁਆਇੰਟ ਛਿਹੱਤਰ ਐਸ ਸੀ, ਚਾਰ ਸੌ ਮਿਲੀਲੀਟਰ ਗਲੀਲੀਓ ਵੇ, ਜਿਹਦੇ ਵਿੱਚ ਦੋ ਟੈਕਨੀਕਲ ਹੁੰਦੇ ਆ, ਪਿਕੋਕਸੀਸਟ੍ਰੋਬਨ ਪਲੱਸ ਪ੍ਰੋਪੀਕੋਨਾਜ਼ੋਲ, ਅਠਾਰਾਂ ਪੁਆਇੰਟ ਛਿਹੱਤਰ ਐਸ ਸੀ, ਇਹ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਜਾਂ ਤਾਂ ਇਹਦੀ ਸਪਰੇਅ ਕਰ ਸਕਦੇ ਆ, ਜਾਂ ਫਿਰ ਪੰਜ ਸੌ ਗ੍ਰਾਮ ਕੋਸਾਈਡ ਛਿਆਲੀ ਡੀ ਐਫ ਕਾਪਰ ਹਾਈਡਰੋਕਸਾਈਡ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਇਹਦੀ ਸਪਰੇਅ ਕਰ ਸਕਦੇ ਆ। ਕਈ ਕਿਸਾਨ ਵੀਰ ਆ ਜਿਹੜੇ ਕਾਪਰ ਆਕਸੀਕਲੋਰਾਈਡ ਵਰਤ ਲੈਂਦੇ, ਬਲਾਈਟੋਕਸ, ਪਰ ਕੋਸ਼ਿਸ਼ ਕਰੋ ਤੁਸੀਂ, ਨਵਾਂ ਟੈਕਨੀਕਲ ਹੈ ਇਹ, ਉਦੋਂ ਬਾਅਦ ਆਇਆ ਕਾਪਰ ਹਾਈਡਰੋਕਸਾਈਡ, ਕੋਸਾਈਡ ਦੇ ਨਾਂ 'ਤੇ ਆਉਂਦੀ ਹੈ, ਪੰਜ ਸੌ ਗ੍ਰਾਮ ਪ੍ਰਤੀ ਏਕੜ। ਇਹ ਤੁਸੀਂ ਕਰੋ ਦੋ ਸੌ ਗ੍ਰਾਮ ਪਾਣੀ ਦੇ ਵਿੱਚ ਪਾ ਕੇ। ਇਹਨੂੰ ਕਿਸੇ ਵੀ ਹੋਰ ਐਨ ਪੀ ਕੇ ਨਾਲ, ਕਿਸੇ ਹੋਰ ਕੀਟਨਾਸ਼ਕ ਨਾਲ ਮਿਕਸ ਕਰਕੇ ਸਪਰੇਅ ਨਹੀਂ ਕਰਨੀ ਗੀ। ਜੇ ਤੁਸੀਂ ਹਲਦੀ ਰੋਗ ਵਾਸਤੇ ਸਪਰੇਅ ਕਰ ਰਹੇ ਆ ਤਾਂ ਤੁਸੀਂ ਇਕੱਲੀ ਸਪਰੇਅ ਕਰਨੀ ਆ। ਉਦੋਂ ਬਾਅਦ ਗਲੀਲੀਓ ਵੇ ਆ ਜਿਹੜੀ ਤੁਹਾਡੀ, ਉਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਨਾਲ ਸ਼ੀਥ ਬਲਾਈਟ ਆ ਜਿਹੜੀ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ ਆ, ਉਹਦੇ ਤੋਂ ਵੀ ਬਹੁਤ ਵਧੀਆ ਕੰਟਰੋਲ ਮਿਲੂਗਾ ਗਲੀਲੀਓ ਵੇ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਜਾਂ ਫਿਰ ਤੁਸੀਂ ਕੋਸਾਈਡ ਕਰ ਸਕਦੇ, ਕਿਉਂਕਿ ਕੋਸਾਈਡ ਆ ਜਿਹੜਾ ਇਕੱਲਾ ਇਹ ਕੰਟੈਕਟ ਜਿਹੜਾ ਫੰਜੀਸਾਈਡ ਹੈ, ਉੱਲੀਨਾਸ਼ਕ ਹੈ, ਅਤੇ ਜਿਹੜਾ ਗਲੀਲੀਓ ਵੇ ਹੈ ਇਹ ਸਿਸਟੈਮਿਕ ਵੀ ਹੈ, ਸਿਸਟੈਮਿਕ ਜਿਹੜਾ ਉੱਲੀਨਾਸ਼ਕ ਹੈ। ਤਾਂ ਇਹਨਾਂ 'ਚੋਂ ਕੋਈ ਵੀ ਕਰ ਲਓ, ਪਰ ਜਿਹੜਾ ਪੂਰਾ ਏਰੀਆ ਤੁਹਾਡਾ ਕਵਰ ਹੋਣਾ ਚਾਹੀਦਾ। ਇੱਕ ਕੋਸ਼ਿਸ਼ ਕਰੋ ਕਿ ਜਦੋਂ ਤੁਹਾਡਾ ਝੋਨਾ ਨਸਾਰੇ 'ਤੇ ਜਾਂਦਾ, ਤਰੇਲੇ ਵਾਹਣ ਦੇ ਵਿੱਚ ਇੱਧਰ ਉੱਧਰ ਫਿਰਨ ਤੋਂ ਗੁਰੇਜ਼ ਕਰੋ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਜੇ ਯੂਰੀਆ ਵੀ ਆਪਾਂ ਪਾਉਣੀ ਹੈ ਨਾ ਜਾਂ ਕੋਈ ਸਪਰੇਅ ਵੀ ਕਰਨੀ ਆ ਤਾਂ ਬਾਅਦ ਦੁਪਹਿਰ ਹੀ ਕਰੀਏ ਆਪਾਂ, ਚਾਹੇ ਫ ਫਸਲ ਜਿਹੜੀ ਹੈਗੀ ਆ ਫੋਟ 'ਤੇ, ਉਹਦਾ ਰਿਜ਼ਲਟ ਵੀ ਵਧੀਆ ਮਿਲਦਾ ਹੈਗਾ ਅਤੇ ਉਹਦੇ ਨਾਲ ਜੇ ਉੱਲੀ ਦੇ ਕੋਈ ਸਪੋਰ ਆ ਉਹ ਅੱਗੇ ਪਿੱਛੇ ਜਿਹੜੇ ਹੈਗੇ ਫੈਲਦੇ ਨਹੀਂ ਹੈਗੇ। ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ। ਯੂਰੀਆ ਬਾਰੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਵੱਧ ਯੂਰੀਆ ਵੱਧ ਝਾੜ ਦੀ ਗਰੰਟੀ ਨਹੀਂ ਹੁੰਦੀ, ਉਹਦੇ ਨਾਲ ਖਰ ਵੱਧ ਖਰਚੇ ਦੀ ਗਰੰਟੀ ਉਹ ਬਣ ਸਕਦੀ ਹੁੰਦੀ। ਇਸ ਕਰਕੇ ਯੂਰੀਆ ਸਿਰਫ ਜ਼ਰੂਰਤ ਅਨੁਸਾਰ ਹੀ ਪਾਓ ਅਤੇ ਕਿਸ਼ਤ ਜਿਹੜੀ ਯੂਰੀਆ ਦੀ ਪਾਉਣੀ ਹੈ, ਗੱਟਾ ਨਹੀਂ ਪਾਉਣਾ, ਤੀਹ ਕਿੱਲੋ ਜਾਂ ਬੱਤੀ ਕਿੱਲੋ ਦੀ ਕਿਸ਼ਤ ਹੀ ਪਾਉਣੀ ਹੈ। ਜਦੋਂ ਆਪਾਂ ਯੂਰੀਆ ਪਾਉਣੀ ਆ, ਇੱਕ ਥੈਲਾ ਯੂਰੀਆ ਪਾਉਂਗੇ ਤਾਂ ਉਹਦੇ ਨਾਲ ਜਿੱਥੇ ਇੱਕ ਥੈਲਾ ਤੁਸੀਂ ਯੂਰੀਆ ਪਾਈ, ਇੱਕ ਥਾਂ ਤੀਹ ਕਿੱਲੋ ਦੀ ਕਿਸ਼ਤਾਂ ਟੁੱਟਵੀਆਂ ਪਾਉਂਦੇ ਆ, ਉੱਥੇ ਤੁਹਾਡੇ ਪੱਤਾ ਲਪੇਟ, ਗੋਭ ਵਾਲੀ ਸੁੰਡੀ ਜਾਂ ਬਿਮਾਰੀਆਂ ਦੇ ਅਟੈਕ ਦਾ ਵੀ ਦੋਹਾਂ ਖੇਤਾਂ 'ਚ ਫਰਕ ਹੋਊ।